ਪਟਿਆਲੇ ਤੋਂ ਡਾਕਟਰ ਤਰਮਵੀਰ ਗਾਂਧੀ ਨੇ ਜਿੱਤ ਦਰਜ ਕਰ ਲਈ ਹੈ ਦੱਸਦੀ ਹੈ ਡਾਕਟਰ ਤਰਮਵੀਰ ਗਾਂਧੀ ਨੇ 14831 ਵੋਟਾਂ ਨਾਲ ਜਿੱਤ ਦਰਜ ਕੀਤੀ ਹੈ ਜਿਸ ਤੋਂ ਬਾਅਦ ਉਨ੍ਹਾਂ ਦੇ ਸਮਰਥਕਾਂ ਤੇ ਪਰਿਵਾਰ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ ਦੱਸਦੇ ਕਿ ਭਾਜਪਾ ਵੱਲੋਂ ਪ੍ਰਨੀਤ ਕੋਰ ਤੇ ਅਕਾਲੀ ਦਲ ਵੱਲੋਂ ਐਨ ਕੇ ਸ਼ਰਮਾ ਮੈਦਾਨ 'ਚ ਦੌੜ ਰਹੇ ਸਨ ਜਿਨ੍ਹਾਂ ਨੂੰ ਕਾਂਗਰਸ ਦੇ ਉਮੀਦਵਾਰ ਤਰਮਵੀਰ ਗਾਂਧੀ ਨੇ 14831 ਵੋਟਾਂ ਦੇ ਨਾਲ ਹਰਾ ਦਿੱਤਾ ਜਿਹੜੇ ਮੋਦੀ ਦੀ ਗੋਦੀ 'ਚ ਜਾ ਬੈਠਾ ਟੱਬਰ ਉਹਦੀ ਸਜਾ ਦੀਪ ਨਿਕਲਿਆ ਇੱਕ ਨਹੀਂਆ ਮਿੱਤਲ ਵੱਲੋਂ ਬੜਾ ਪ੍ਰਚਾਰ ਕੀਤਾ ਜਗਰਨ ਦੀ ਆੜ ਦੇ ਵਿੱਚ ਜਿਹੜਾ ਜੋ ਰਾਮ ਜੀ ਆਏ ਆ ਵੀ ਲੱਗਦਾ ਵੀ ਦਾ ਜੀ ਜਿਹੜਾ ਪਾਜਬਾ ਨੂੰ ਪ੍ਰਚਾਰ ਕੀਤਾ ਸੀ ਕਨਿਆ ਬਿੱਤਲ ਵੱਲੋਂ ਜੀ ਨਹੀਂ ਉਹ ਦੇਖੋ ਉਹਦਾ ਫਰਕ ਪੈ ਸਕਦਾ ਥੋੜਾ ਬਹੁਤ ਦਾ ਫਰਕ ਪਾਊਗਾ ਪਰ ਉਹ ਕੁੱਲ ਮਿਲਾ ਕੇ ਸਾਡੀ ਜਿੱਤ ਹੋਈ ਹੈਗੀ ਹੈ ਤੇ ਇਹਨਾਂ ਦੀ ਰਾਜਨੀਤੀ ਦੀ ਹਾਰ ਹੈ ਡਾਕਟਰ ਹਲਕੇ ਦੀ ਗੱਲ ਕਰਾਂਗੇ ਪਟਿਆਲਾ ਹਲਕੇ ਵਿੱਚ ਕਈ ਜਗ੍ਹਾ ਦੇ ਉੱਪਰ ਤੁਸੀਂ ਹਾਰੇ ਹੋ ਤੇ ਜਿਹੜੇ ਕਿ ਭਰਣਾ ਨੇ ਪ੍ਰਨਿਤ ਕੋ ਜਿੱਤੀ ਹੈ ਆਖਰ ਕారణ ਕੀ ਸਮਝੂ ਤੁਸੀਂ ਦੇਖੋ ਇਹਦੇ ਬਹੁਤ ਕਾਰਨ ਨੇ ਹੈਗਾ ਉਹਨਾਂ ਦਾ ਇੱਕ ਪਰਸਨਲ ਵੋਟ ਬੈਂਕ ਵੀ ਹੈਗਾ ਸ਼ਾਹੀ ਖਾਨਦਾਨ ਨਾਲ ਬਹੁਤ ਲੁਕੀ ਇਤਿਹਾਸਕ ਤੌਰ ਤੇ ਜੁੜੇ ਹੋਏ ਆ ਬਹੁਤ ਲੋਕੋ ਨੇ ਇਹਨਾਂ ਨੇ ਜ਼ਮੀਨਾਂ ਦਿੱਤੀਆਂ ਪੱਟੇ ਦਿੱਤੇ ਜਦੋਂ ਉੱਜੜ ਕੇ ਆਏ ਨੇ ਉੱਥੋਂ ਬ ਇਹਨਾਂ <laughs> ਨੇ ਹੋਰ ਵੀ ਕਈ ਢੰਗ ਤਰੀਕੇ ਵਰਤੇ ਆ ਜਿਨ੍ਹਾਂ ਦਾ ਇੱਕ ਤਾਂ ਇਹਨਾਂ ਨੇ RAM ਮੰਦਰ ਨੂੰ ਵਰਤਿਆ ਹੈਗਾ ਸਮਾਣੇ ਵਿੱਚ ਗਏ ਤਾਂ ਉੱਥੇ ਕਹਿਣਗੇ RAM ਮੰਦਰ ਦਾ ਪ੍ਰਸ਼ਾਦ ਆਇਆ ਹੈਗਾ ਨਾਲ ਪ੍ਰਸ਼ਾਦ ਨਾ ਉਹ ਇਹਨਾਂ ਨੇ ਇਹ ਧਰਮ ਦਾ ਪੱਤਾ ਵਰਤਿਆ ਹੈਗਾ ਜਨ ਕਿ ਬਹੁਤ ਖਤਰਨਾਕ ਹੈ ਕਿਸੇ ਵੀ ਧਰਮਨ ਪੱਖ ਮੁਲਕ ਵਿੱਚ ਉਹ ਬਹੁਤ ਗਲਤ ਕੀਤਾ ਇਹਨਾਂ ਨੇ ਇਹਨਾਂ ਨੇ RAM ਦੇ ਨਾਮ ਨੂੰ ਖੂਬ ਸਿਆਸੀ ਤੌਰ ਤੇ ਵਰਤਿਆ ਹੈਗਾ ਇਹ ਮੈਦੀਨ ਖੇਦੀ ਕਰਦਾ ਹੈਗਾ ਔਰ ਇਹਨਾਂ ਨੇ ਕੁਝ ਕੁਝ ਪਾਰਟੀਆਂ ਨੇ ਪੈਸੇ ਵੀ ਵੰਡੇ ਹੈਗੇ ਤੇ ਨਸ਼ਾ ਵੀ ਵੰਡਿਆ ਹੈਗਾ ਅਸੀਂ ਨਾ ਤਾਂ ਪੈਸੇ ਵੰਡੇ ਨਾ ਨਸ਼ਾ ਵੰਡਿਆ ਨਾ ਅਸੀਂ ਕੋਈ ਧਰਮ ਦਾ ਪੱਤਾ ਵਰਤਿਆ ਸਾਡੀ ਮੁਖ ਖੂਬੀ ਇਹੀ ਹੈ ਕਿ ਕਾਂਗਰਸ ਪਾਰਟੀ ਪਾਰਟੀ ਹੈ ਹਰ ਇੱਕ ਧਰਮਾਂ ਬਰਾਬਰ ਸਤਿਕਾਰ ਕਰਦੀ ਹੈ ਔਰ ਧਰਮ ਨਾਲ ਰਾਜਨੀਤੀ ਬਤ ਨਹੀਂ ਬਤ ਲਈ ਲਈ ਲੀਡ ਮਿਲੀ ਕਿੰਨੀ ਲੀਡ ਆਫੀਸ਼ੀਅਲੀ ਕਿੰਨੀ ਲੀਡ ਮਿਲੀ ਹੈ ਇਸ ਦਾ 14600 ਕੁਸ਼ ਹੈ ਜੀ ਹਾਂ ਲੱਗਦਾ ਹੈਗਾ ਕਿ ਜਿਹੜੀ ਲੀਡ ਹੋਰ ਵੀ ਵੱਧ ਸਕਦੀ ਸੀ 50000 ਦਾ ਦਾਵਾ ਕਰ ਰਹੇ ਇਹ ਲੀਡ ਵੱਧ ਸਕਦੀ ਸੀਗੀ कि जेकर ਸਾਡੀ ਮਤਲਬ ਜਿਹੜੀ ਸਾਡੇ ਕੁਝ ਏਰੀਆ ਸਾਡੇ ਕਮਜ਼ੋਰ ਰਹਿ ਗਏ ਹੈਗੇ ਆ ਤੇ ਕੁਝ ਜਿਹੜਾ RAM ਮੰਦਰ ਦਾ ਵੀ ਜਿਹੜਾ ਇਹਨਾਂ ਨੇ ਧਰਮ ਦਾ ਪੱਤਾ ਵਰਤੇ ਉਹਦਾ ਵੀ ਫਰਕ ਪਿਆ ਹੈਗਾ ਜਿਹੜਾ ਇਹਨਾਂ ਨੇ ਧਨ ਧਨ ਬਲ ਦਾ ਪ੍ਰਯੋਗ ਕੀਤਾ ਧਨ ਦਾ ਪ੍ਰਯੋਗ ਕੀਤਾ ਹੈਗਾ ਨਸ਼ਾ ਦਾ ਪ੍ਰਯੋਗ ਕੀਤਾ ਉਹਦਾ ਵੀ ਫਰਕ ਪਿਆ ਹੈਗਾ ਜਿਸ ਕਰਕੇ ਸਾਡੀ ਲੀਡ 50 ਨਹੀਂ ਸਾਡੀ ਲੀਡ 15 ਜਾਂਦਾ ਸਰਕਾਰ ਕੋਈ ਇੱਕ ਮਿੰਟ ਆ ਜੀ ਜਾਂ ਨितीश ਕੁਮਾਰ ਨੇ ਅਮਿਤ ਸ਼ਾ ਦਾ ਫੋਨ ਚੱਕਣਾ ਬੰਦ ਕਰ ਦਿਆ ਤੁਹਾਨੂੰ ਲੱਗਦਾ ਇੰਡੀਆ ਗਠਜੰਦਨ ਦੀ ਸਰਕਾਰ ਬਣ ਦੇਖੋ لازਮੀ ਬਣੂਗੀ ਇੰਡੀਆ ਗਠਜੰਦਨ ਦਾ ਇਸ ਹਿੰਦੁਸਤਾਨ ਦਾ ਫਿਊਚਰ ਹੈਗਾ ਹਰਗਣ ਜਿੰਨੀ ਮਹਿੰਦ ਕੀਤੀ ਹੈ ਜਿੰਨੀਆਂ ਇੰਡੀਆ ਗਰੁੱਪ ਦੇ ਮਹਿੰਦ ਕੀਤੀ ਹੈ ਔਰ ਜਿਹੜੇ 4 400 ਪਰ 400 ਪਰ ਕਰਦੇ ਸੀ ਉਹ 300 ਥੱਲੇ ਅਟਕੇ ਹੈਗੇ ਔਰ ਬਹੁਤ ਸਾਰੀਆਂ ਪਾਰਟੀਆਂ ਖੇਤਰੀ ਪਾਰਟੀਆਂ ਖਾਸ ਤੌਰ ਖਾਸ ਤੌਰ ਤੇ ਜਿਹੜੀ ਹੈ ਨਵੀਨ ਪਟਨਾ ਇਕ ਦੀ ਪਾਰਟੀ ਬੀਜੇ ਦੀ ਉਹਨੋ ਜਿਸ ਤਰ੍ਹਾਂ ਇਹਨੇ ਖੁੱਡੇ ਲੈਣ ਲਾਇਆ ਜਿਸ ਦਾ ਉਹਨਾਂ ਦੇ ਮਤਲਬ ਉਹਨਾਂ ਦੀ ਉਹਨਾਂ ਦੀ ਰਾਜ ਦੇ ਵਿੱਚ ਦਖਲ ਦਿੱਤਾ ਹੈਗਾ ਔਰ ਨਿਤਿਸ਼ ਕੁਮਾਰ ਜਿਹਨਾਂ ਨੂੰ ਇਹ ਲਗਾਤਾਰ ਜਲੀਲ ਕਰਦੇ ਰਹੇ ਉਹਨਾਂ ਨੇ ਜੁਆਇਨ ਕਰਨ ਤੋਂ ਬਾਅਦ ਉਹ ਦੋਨੇ ਏ ਤਰ੍ਹਾਂ ਸਾਡੇ ਨਾਲ ਗੱਲਬਾਤ ਚ ਨੇ ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਨਿਬੇੜ ਕੇ 272 272 ਦਾ ਜাদুਬਈ ਅੰਕੜਾ ਸੀ ਪਾਰ ਕਰ ਲਿਆ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਜ਼ੀਰੋ ਬਿਲਦੇ ਆ ਵੀ ਜਿਹੜਾ ਜਾਦੂਨੀ ਪਟਿਆਲੇ ਤੇ ਜਿਹੜਾ ਜ਼ੀਰੋ ਬਿਲਦੇ ਬੜੀ ਵੱਡੀ ਨਾਗਰਿਕ ਗਰੀਬ ਵਰਗਾਂ ਗਰੀਬ ਵਰਗਾਂ 'ਚ ਬਹੁਤ ਚੱਲਿਆ ਹੈਗਾ ਜ਼ਰੂਰ ਚੱਲਿਆ ਹੈਗਾ ਤਾਂ ਹੀ ਆਮ ਆ ਇਹ ਲੱਗਦਾ ਵੀ ਗੋਪਤ ਮੜੇ ਕਿਦਾਂ ਕਿਤੇ ਭਾਜਪਾ ਨੂੰ ਪਈ ਹੈ ਜੀ ਦੱਸੋ ਇਹਨਾਂ ਗੱਲਾਂ ਨਾ ਦਾ ਪੱਕਾ ਕਿਹਾ ਜਾ ਸਕਦਾ ਨਾ ਇਹਨੂੰ ਰੱਦ ਕੀਤਾ ਜਾ ਸਕਦਾ ਹੈਗਾ ਸਰ ਸੀਨੀਅਰ ਲੀਡਰਸ਼ਿਪ ਨਾਲ ਕੋਈ ਗੱਲਬਾਤ ਹੋਈ ਹੈ ਜੀ ਕਿਸੇ ਦੇ ਨਾਲ ਮੇਰੀ ਨਹੀਂ ਹੁਣ ਹੋਗ ਰਾਤ ਨੂੰ ਹੋਗੀ ਜੀ ਰਾਤ ਨੂੰ ਹੋਗੀ ਅੱਛਾ ਕੋਈ ਬਦਲ ਦਾ ਕੋਈ ਨਹੀਂ ਮੈਂ ਜੀ ਨੀਅਤਾਂ ਅੱਜ ਤਾਂ ਹੁਣ ਰਿਜ਼ਲਟ ਹੁਣ ਡਿਕਲੇਅਰ ਹੋਇਆ ਦੇਖਾਂ ਸ਼ਾਮ ਤੱਕ ਦੇਖਦੇ ਆਂ ਪਹਿਲਾਂ ਜ਼ਿਕਰ ਕਰ ਰਹੇ ਹੋ ਜੀ ਤੁਹਾਡੇ ਨਾਲ ਸੰਪਰਕ ਦੇ ਵਿੱਚ ਨਹੀਂ ਆ ਨੀ ਕੈਂਡੀ ਲੀਡਰਸ਼ਿਪ ਨਾਲ ਸੰਪਰਕ ਨਹੀਂ ਜੀ ਤੁਹਾਨੂੰ ਲੱਗਦਾ ਵੀ ਜੇ ਜੋ ਸਿੱਧੂ ਤੁਹਾਡੇ ਪ੍ਰਚਾਰ ਲਿਆਉਂਦੇ ਸ਼ਾਇਦ ਵੋਟਾਂ 'ਚ ਥੋੜਾ ਫਰ ਦੀ ਕਰ ਸਕਦਾ ਉਹਨਾਂ ਦੀ ਮਾਨਸਿਕ ਹਾਲਤ ਮੈਨੂੰ ਪਤਾ ਸਾਰੇ ਪਰਿਵਾਰ ਜੋ ਸੰਤਾਪ ਚੱਲ ਰਿਹਾ ਹੈਗਾ ਮੈਂ ਚੰਗੀ ਤਰ੍ਹਾਂ ਵਾਕਿਫ ਸੀਗਾ ਇਸ ਕਰਕੇ ਮੈਂ ਖੁਦ ਵੀ ਨਹੀਂ ਚਾਹਦਾ ਕਿ ਉਹ ਆਪਣੇ ਪਰਿਵਾਰ ਦੇ ਸਾਹਮਣੇ ਵਿੱਚੋਂ ਮੇਰੇ ਵਾਸਤੇ ਉਤਰੇ ਪੈਣ ਜਾਂ ਮੇਰੇ ਵਾਸਤੇ ਪ੍ਰਚਾਰ ਕਰਨਾ ਡਾਕਟਰ ਸਾਹਿਬ ਜੋ ਮੌਜੂਦਾ ਸਰਕਾਰ ਕਹਿ ਰਹੀ ਸੀ 13 0 ਦਾ ਨਾਅਰਾ ਲਾ ਰਹੀ ਸੀ ਮੰਨਦੇ ਹੋ ਕਿ ਦੋਨੋਂ ਮੌਜੂਦਾ ਸਰਕਾਰਾਂ ਦਾ ਜਿਹੜਾ ਉਹ ਭੁਲੇਖਾ ਨਿਕਲ ਗਿਆ ਬਿਲਕੁਲ ਮੋਦੀ ਦਾ ਵੀ ਨਿਕਲ ਗਿਆ ਤੇ ਭਵੰਤ ਮੰਨ ਦਾ ਵੀ ਨਿਕਲ ਗਿਆ ਹੈਗਾ ਜਿਹੜੀ ਦੇ ਤੱਕ ਮੇਰੇ ਖਿਆਲ ਤਿੰਨ ਜਾਂ ਚਾਰ ਸੀਟਾਂ ਤੇ ਉਹਨਾਂ ਦੀ ਜੇ ਤਿੰਨ ਸੀਟਾਂ ਜੇਤੀਤ ਪ੍ਰਾਪਤ ਹੋਈ ਹੈਗੀ ਹੈ ਔਰ ਇੱਕਲ ਹੋਰ ਨੂੰ ਨੋਟ ਕਰਨ ਵਾਲੀ ਹੈ ਕਿ ਪੰਜਾਬ ਵਿੱਚ ਕੁਝ ਨਾ ਕੁ ਸੁਲਗਦਾ ਰਹਿੰਦਾ ਹੈਗਾ ਜਿਹੜਾ ਸਰਬਜੀਤ ਸਿੰਘ ਜੀ ਦੇ ਤੇ ਅਮਰਪਾਲੀ ਜੀ ਦੇ ਰੂਪੇ ਸਾਹਮਣੇ ਆਇਆ ਸੋ ਪੰਜਾਬ ਨੂੰ ਇਸ ਇਨਾ ਮੁੱਦਿਆਂ 'ਤੇ ਵੀ ਸੰਬੋਧਿਤ ਹੋਣਾ ਪੈਣਾ ਕਿ ਜੋ ਲੋਕਾਂ 'ਚ ਇੱਕ ਪਟਕਾ ਲਗਾਤਾਰ ਚੱਲਦਾ ਪਿਆ ਇੱਕ ਇੱਕ ਬੇਜਕੀ ਨਹੀਂ ਚੱਲਦੀ ਪਈ ਸੈਂਟਰ ਦੇ ਖਿਲਾਫ ਇੱਕ ਬੇਜਕੀ ਨਹੀਂ ਚੱਲਦੀ ਪਈ ਬਜੂਦਾਂ ਇੰਡੀਆ ਦੇ ਖਿਲਾਫ ਭਾਰਤੀ ਸੰਘ ਦੇ ਖਿਲਾਫ ਉਹਨੂੰ ਉਹਨੂੰ ਸੰਬੋਧਿਤ ਹੋਣਾ ਪੈਣਾ ਹੈਗਾ ਤਾਂ ਕਿ ਪੰਜਾਬ 'ਚ ਕੋਈ ਵੀ ਮਤਲਬ ਆਉਣ ਵਾਲੇ ਸਮੇਂ 'ਚ ਕੋਈ ਮਤਲਬ ਇਸ ਜਿਆਦਾ ਕੋਈ ਸੰਗਠਨ ਜਾਂ ਕੋਈ ਤਾਕਤ ਜੋਰ ਨਾ ਪੜੇ ਜਿਹਨਾਂ ਪੰਜਾਬ ਦਾ ਭਾਈਚਾਰਾ ਪੰਜਾਬ ਸਾਨੂੰ ਹਰੇਕ ਉਸ ਬੰਦੇ ਦਾ ਵੈਲਕਮ ਕਰਨਾ ਚਾਹੀਦਾ ਜਿਹੜਾ ਜਮਹੂਰੀ ਪ੍ਰਕਿਰਿਆ ਦਾ ਇਹ ਦੁਆਰਾ ਚੁਣਿਆ ਗਿਆ ਚਾਹੇ ਅਮਰਪਾਲ ਸਿੰਘ ਆਗੇ ਚਾਹੇ ਸਰਬਜੀਤ ਸਿੰਘ ਆਗੇ ਮੈਂ ਦੋਹਾਂ ਦਾ ਵੈਲਕਮ ਕਰਦਾ ਕਿ ਉਹਨਾਂ ਨੇ ਪਾਰਲੀਮੈਂਟੀ ਚੋਣ ਪ੍ਰਣਾਲੀ ਰਾਹੀਂ ਜਿੱਤ ਪ੍ਰਾਪਤ ਕੀਤੀ ਹੈ ਉਹਨਾਂ ਲੋਕਾਂ ਦਾ ਲੋਕਾਂ ਦਾ ਫਤਵਾ ਹਾਸਲ ਕੀਤਾ ਔਰ ਸਾਨੂੰ ਹਰ ਪਾਰਟੀ ਦੇ ਬੰਦੇ ਦਾ ਲੋਕਾਂ ਦਾ ਫਤਵਾ ਸਵਾਗਤ ਕਰਨਾ ਚਾਹੀਦਾ ਹੈ ਬਿਲਕੁਲ ਮੈਂ ਤਾਂ ਪਹਿਲੇ ਕਹਿੰਦਾ ਐਨਐਸ ਤੋਂ ਹਟਾਈ ਜਾਵੇ ਔਰ ਦੂਜਾ ਉਹ ਡਿਬਰੂਗੜ ਤੋਂ ਵਾਪਸ ਲਿਆਂਦਾ ਜਾਵੇ ਡਿਬਰੂਗੜ ਇੱਕ ਗੱਲ ਕਿ ਡਿਬਰੂਗੜ ਡਿਬਰੂਗੜ ਕਿ ਪੰਜਾਬ ਚ ਕਿਉਂ ਨਹੀਂ ਕਹਿੰਦਾ ਐਡੀ ਵੱਡੀ ਕਿਹੜੀ ਜ਼ੋਰ ਮੈਂ ਹੋਰ ਕਿਹੜ ਦੱਸੋ ਕਿਹੜੇ ਰਾਜ ਦਾ ਜਿਹੜਾ ਜਿਹੜਾ ਬਜਿਆ ਮਤਲਬ ਜਿਹੜਾ ਇਦਾਂ ਤੱਤਾ ਹੈਗਾ ਉਹਨੂੰ ਆਪਣੇ ਆਪਣੇ ਰਾਜ ਤੋਂ ਬਾਹਰ ਭੇਜ ਦੇ ਅਸਲ ਚੋਸ ਇੱਕ ਵੱਡੀ ਗੇਮ ਦਾ ਹਿੱਸਾ ਹੈਗਾ ਉਹ ਗੇਮ ਕੀ ਹੈ ਮੈਂ ਤੁਹਾਨੂੰ ਬਾਅਦ ਚ ਅਨਫੋਲਡ ਕਰੂੰਗਾ ਤੇ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਤੇ ਪੰਜਾਬ ਵਿੱਚ ਹਰ ਉਸ ਫਤਵੇ ਦਾ ਸਵਾਰ ਕਰਨਾ ਚਾਹੀਦਾ ਜਿਹੜੇ ਲੋਕਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਪਾਰਟੀ 'ਚ ਹੱਕ ਮਿਲਦਾ ਹੈਗਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ